ਹੁਣ ਆਪਾਂ ਹਰਜੋਤ ਸਿੰਘ ਜੀ ਬਾਰਡਰ ਟੱਪ ਕੇ ਆਈਏ ਉਰਲੇ ਪਾਸੇ। ਇੱਥੇ ਜਿਹੜੀ ਇਸ ਟਾਈਮ ਚਰਚਾ ਜਿਹੜੀ ਆ ਉਹ ਜੋ ਚੱਲ ਰਹੀ ਆ, ਆਪਾਂ ਨੂੰ ਪਤਾ ਹੈ ਵੀ ਐਸ ਬੀ ਪੰਜ ਸੌ ਨੌਂ ਬਿੱਲ ਨੂੰ ਲੈ ਕੇ। ਹੁਣ ਤੁਸੀਂ ਦੇਖੋ ਵੀ ਨਿਊਜ਼ ਜਿਹੜੀ ਆ HAF ਦੇ ਦੁਆਰਾ, ਕੋਨਾ ਕਰਕੇ ਜਿਹੜੀ ਫਾਊਂਡੇਸ਼ਨ ਆ, ਕੋਲੀਸ਼ਨ ਆ, ਉਹਨਾਂ ਦੇ ਦੁਆਰਾ ਕੀ ਜਿਹੜੀ ਉਹ ਲਗਾਈ ਗਈ ਆ। ਉਹ ਕਹਿੰਦੇ ਵੀ ਜਿਹੜਾ ਸੈਨੇਟ ਦਾ ਬਿੱਲ ਪੰਜ ਸੌ ਨੌਂ ਆ, ਉਹ ਬਹੁਤ ਇੱਕ ਖਤਰਨਾਕ ਲੈਜਿਸਲੇਸ਼ਨ ਆ। ਕਹਿੰਦੇ ਵੀ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਐਡਰੈਸ ਨਹੀਂ ਕਰਦਾ, ਬਲਕਿ ਇਹ ਹਿੰਦੂਆਂ ਦੇ ਉਲਟ ਤੇ ਇੰਡੀਅਨ ਅਮਰੀਕਨਸ ਦੇ ਉਲਟ ਜਿਹੜੀ ਆ ਉਹਨਾਂ ਦੀ ਸੇਫਟੀ ਤੇ ਉਹਨਾਂ ਦੀਆਂ ਸਿਵਲ ਲਿਬਰਟੀਜ਼ ਨੂੰ ਜਿਹੜਾ ਉਹ ਖਤਰਾ ਆ। ਇਹ ਉਹੀ ਸੰਸਥਾਵਾਂ ਨੇ ਜਿਨ੍ਹਾਂ ਦੇ ਉੱਤੇ ਹੁਣੇ ਰੀਸੈਂਟਲੀ ਜਿਹੜੀ ਉਹਨਾਂ ਦੀ ਮੰਗ ਕੀਤੀ ਗਈ ਆ ਗੁਰਦੁਆਰਾ ਸਾਹਿਬ ਫਰੀਮੌਂਟ ਦੇ ਦੁਆਰਾ ਵੀ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਫਾਰਾ ਦੇ ਤਹਿਤ ਇਹਨਾਂ ਨੇ ਰਜਿਸਟਰ ਕਿਉਂ ਨਹੀਂ ਕੀਤਾ, ਕਿਉਂਕਿ ਇਹ ਭਾਰਤ ਦੇ ਲਈ ਇੱਕ ਹਿਸਾਬ ਦੇ ਨਾਲ ਏਜੰਟੀ ਦਾ ਕੰਮ ਜਿਹੜਾ ਉਹ ਇੱਥੇ ਕਰ ਰਹੇ ਹੈਗੇ ਆ। ਸੋ ਇਸ ਤੋਂ ਪਿਛਲੇ ਸਾਲ ਵੀ ਜਦ ਇਹੀ ਬਿੱਲ ਅਸੈਂਬਲੀ ਦੇ ਵਿੱਚ ਜਿਹੜੇ ਅਸੈਂਬਲੀ ਵੂਮਨ ਡਾਕਟਰ ਬੈਂਸ ਨੇ ਲਿਆਂਦਾ ਸੀਗਾ ਤੇ ਸੈਨੇਟ ਦੇ ਵਿੱਚ ਉਸ ਨੂੰ ਮਾਰ ਦਿੱਤਾ ਗਿਆ ਸੀਗਾ। ਹੁਣ ਸੈਨੇਟ ਦੇ ਵਿੱਚ ਇਹ ਬਿੱਲ ਪੰਜ ਸੌ ਨੌਂ ਪਾਸ ਹੋ ਚੁੱਕਾ ਆ ਤੇ ਹੁਣ H A F Hindu American Foundation ਤੇ Coalition of Hindus of North America ਇਹ ਸਾਂਝੇ ਤੌਰ ਦੇ ਉੱਤੇ ਇਸ ਬਿੱਲ ਨੂੰ ਹੁਣ ਕਿਲ ਕਰਨ ਵੱਲ ਨੂੰ ਅੱਗੇ ਜਿਹੜਾ ਆ ਉਹ ਹੁਣ ਵੱਡੇ ਕਾਰਜ ਆ ਉਹਨਾਂ ਨੇ ਆਰੰਭ ਜਿਹੜੇ ਉਹ ਕਰ ਦਿੱਤੇ ਆ। ਸੋ ਹਰਜੋਤ ਸਿੰਘ ਜੀ, ਸੋ ਸਥਿਤੀ ਸਿੱਖਾਂ ਨੂੰ ਜਿਹੜੀ ਆ ਮਾਈਨੋਰਟੀਜ਼ ਵਾਲਿਆਂ ਨੂੰ ਸਮਝਣ ਦੀ ਜਿਹੜੀ ਉਹ ਜ਼ਰੂਰਤ ਆ ਵੀ ਇਸ ਮੌਕੇ ਕੀ ਚੱਲ ਰਿਹਾ ਆ। ਪੰਜ ਸੌ ਨੌਂ ਨੂੰ ਸੈਨੇਟ 'ਚ ਪਾਸ ਕਰਾਉਣ ਦੇ ਲਈ ਜ਼ੋਰ ਜਿਹੜਾ ਉਹ ਆਪਣਾ ਲੱਗ ਗਿਆ ਸਾਰਿਆਂ ਦਾ, ਅਜੇ ਅਸੈਂਬਲੀ ਦੇ ਵਿੱਚ ਉਸਨੇ ਜਾਣਾ ਆ ਤੇ ਉਹ ਤੋਂ ਪਹਿਲਾਂ ਹੀ HAF ਤੇ ਕੋਨਾ ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਅਮੈਂਡਮੈਂਟਸ ਦੀ ਮੰਗ ਕੀਤੀ ਆ, ਇਸ ਬਿੱਲ ਨੂੰ ਪਾਸ ਨਾ ਕੀਤਾ ਜਾਵੇ ਇਸ ਦੀ ਜਿਹੜੀ ਮੰਗ ਆ ਆਲਰੇਡੀ ਉਹ ਕਰ ਚੁੱਕੇ ਆ ਤੇ ਹੁਣ ਇੱਕ ਵਾਰੀ ਫੇਰ ਉਹਨਾਂ ਨੇ ਆਪਣਾ ਕਾਰਵਾਈਆਂ ਆ ਇਸ ਬਿੱਲ ਨੂੰ ਫੇਲ ਕਰਾਉਣ ਦੇ ਲਈ ਤੇਜ਼ ਕਰ ਦਿੱਤੀਆਂ ਹੈਗੀਆਂ ਆ।
ਅੱਜ ਦੇ ਜਿੰਨੀਆਂ ਵੀ ਮੇਜਰ ਨਿਊਜ਼ ਆਊਟਲੈਟਸ ਆ, ਉਹਨਾਂ ਨੇ ਹੈਡਿੰਗ ਲਾ ਕੇ ਸਟੋਰੀ ਲਾਈ ਆ ਕਿ California Hindus alarmed as California's S B five oh nine advances in assembly after shutting out all community inputs. ਸੋ ਉਹ ਉਹਨਾਂ ਨੇ ਐਕਸ ਦੇ ਉੱਤੇ ਵੀ ਲਿਖਿਆ ਹੈ ਵੀ ਜਿਹੜਾ S B five oh nine bill ਆ could wrongly train law enforcement to treat Indian origin Californians, especially Hindus, as foreign agents. ਸੋ ਇਹ ਆ ਦੇਖੋ, ਜਦ ਕਿ ਇਸ ਬਿੱਲ ਦੇ ਵਿੱਚ ਇਹ ਆ ਵੀ ਜੋ ਪੁਲਿਸ ਦੀਆਂ ਏਜੰਸੀਜ਼ ਆ ਉਹਨਾਂ ਨੂੰ ਟ੍ਰੇਨਿੰਗ ਦੇਣੀ ਆ ਵੀ ਕਿਸ ਹਿਸਾਬ ਦੇ ਨਾਲ ਬਾਹਰਲੀਆਂ ਸਰਕਾਰਾਂ ਉਹ ਟਰਾਂਸਨੈਸ਼ਨਲ ਰਿਪਰੈਸ਼ਨ ਕਰਦੀਆਂ ਪਈ ਅਮਰੀਕਨ ਸਿਟੀਜ਼ਨਸ ਨੂੰ ਡਰਾਉਂਦੀਆਂ, ਧਮਕਾਉਂਦੀਆਂ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦੀਆਂ। ਸੋ ਇਹ ਕਹਿੰਦੇ ਵੀ ਇਹ ਤਾਂ ਹਿੰਦੂਆਂ ਦੇ ਅਗੇਂਸਟ ਹੈਗਾ ਆ।
ਪਰ ਅਨਫੋਰਚੂਨੇਟ ਪਾਰਟ ਇਹ ਆ ਵੀ ਕੁਛ ਕੁ ਗੁਰੂ ਘਰ ਕਮੇਟੀਆਂ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਆ ਨਗਰ ਕੀਰਤਨਾਂ ਦੇ ਵਿੱਚ ਜਾਂ ਹੋਰ ਆਪਣੇ ਆਪਣੇ ਪ੍ਰੋਗਰਾਮਾਂ 'ਚ ਬਿਜ਼ੀ ਆ। ਸਭ ਤੋਂ ਨੰਬਰ ਇੱਕ ਪ੍ਰਾਇਓਰਟੀ ਇਸ ਟਾਈਮ ਇਹ ਆ ਵੀ ਅਮਰੀਕਾ ਦੇ ਵਿੱਚ ਅਸੀਂ ਸਿੱਖ ਬਸਦੇ ਆ, ਸਾਡੇ ਬੱਚਿਆਂ ਨੇ ਇੱਥੇ ਹੀ ਰਹਿਣਾ ਹੈਗਾ। ਸਾਡੀ ਪ੍ਰਾਇਓਰਟੀ ਕੀ ਆ ਵੀ ਇਹ ਅਮਰੀਕਾ ਆ ਜਾਂ ਜੋ ਕੁਝ ਪੰਜਾਬ 'ਚ ਵਾਪਰਿਆ ਉਹ ਹੈਗਾ ਆ? ਇਹ ਸਾਰਿਆਂ ਨੂੰ ਸੋਚਣਾ ਚਾਹੀਦਾ। ਜਦੋਂ ਉੱਥੇ ਕੁਝ ਵੀ ਹੁੰਦਾ ਜਾਂ ਦੁਨੀਆ 'ਚ ਕਿਤੇ ਵੀ ਹੁੰਦਾ, ਚਾਹੇ ਕਿਸਾਨ ਮੋਰਚਾ ਆ, ਚਾਹੇ ਦਲਿਤਾਂ ਦੇ ਉਲਟ ਕਿਸੇ ਤਰ੍ਹਾਂ ਦਾ ਧੱਕਾ ਹੁੰਦਾ, ਤੇ ਅਮਰੀਕਾ ਦੇ ਜਿਹੜੇ ਸਿੱਖ ਹੈਗੇ ਆ ਉਹ ਰੌਲਾ ਪਾਉਂਦੇ ਹੈਗੇ ਆ, ਪ੍ਰੋਟੈਸਟ ਕਰਦੇ ਹੈਗੇ ਆ, ਸੋ ਆਪਣੀ ਆਵਾਜ਼ ਉਠਾਉਂਦੇ ਹੈਗੇ ਆ, ਰੇਡੀਓ ਤੇ ਬੋਲਦੇ ਆ, ਅਖਬਾਰਾਂ 'ਚ ਲਿਖਦੇ ਆ। ਸੋ ਜੇ ਤੁਹਾਡੀ ਇਹ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਤੁਹਾਡੇ ਗੋਲੀਆਂ ਮਾਰੀਆਂ ਜਾਊਗੀਆਂ, ਤੁਹਾਨੂੰ ਡਰਾਇਆ ਧਮਕਾਇਆ ਜਾਊਗਾ, ਤੇ ਜੇ ਤੁਸੀਂ ਇਸ ਇਸ਼ੂ ਦੇ ਉੱਤੇ ਨਹੀਂ ਬੋਲਦੇ ਤੇ ਸਿਰਫ ਕੰਨ ਰਸ ਦੇ ਲਈ ਪੰਜਾਬ ਦੀਆਂ ਖਬਰਾਂ, ਉੱਥੇ ਭਗਵੰਤ ਮਾਨ ਨੇ ਆਹ ਕਰਤਾ, ਅਕਾਲੀਆਂ ਨੇ ਆਹ ਕਰਤਾ, ਉਹਨਾਂ ਨੇ ਆਹ ਕਰਤਾ, ਤੁਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਕੀ ਦੇ ਕੇ ਜਾ ਰਹੇ ਹੈਗੇ ਆ? ਕੀ ਤੁਸੀਂ ਅਮਰੀਕਾ ਨੂੰ ਵੀ ਉਦਾਂ ਦਾ ਹੀ ਬਣਾਉਣਾ ਚਾਹੁੰਦੇ ਆ ਜਿੱਥੇ ਅਸੀਂ ਪੰਜਾਬ ਦੇ ਵਿੱਚ ਇੰਡੀਆ ਨੂੰ ਛੱਡ ਕੇ ਆਏ ਹੈਗੇ ਆ? ਸੋ ਸਾਡਾ ਸਾਰੀਆਂ ਜਿਹੜੀਆਂ ਗੁਰੂ ਘਰਾਂ ਦੀਆਂ ਕਮੇਟੀਆਂ ਆ, ਉਹਨਾਂ ਨੂੰ ਇਸ ਪ੍ਰਾਇਓਰਟੀ ਲਿਸਟ ਦੇ ਉੱਤੇ ਐਸ ਬੀ ਪੰਜ ਸੌ ਨੌਂ ਜਿਹੜਾ ਬਿੱਲ ਆ, ਇਹਦੇ ਉੱਤੇ ਵਰਕਆਊਟ ਕਰਨਾ ਚਾਹੀਦਾ। ਇਹ ਕੋਈ ਕਿਸੇ ਕਿਸੇ ਮੁਲਕ ਦੀ ਆਜ਼ਾਦੀ ਦੇ ਲਈ ਲੜਾਈ ਨਹੀਂ ਆ, ਇਹ ਅਮਰੀਕਨ ਸਿਟੀਜ਼ਨਸ ਨੂੰ ਸੇਫ ਕਰਨ ਦੇ ਲਈ ਜੋ ਅਮਰੀਕਾ ਦਾ ਕਨਸਟੀਟਿਊਸ਼ਨ ਅਲਾਉ ਕਰਦਾ ਆ, ਉਹ ਲੜਾਈ ਹੈਗੀ ਆ। ਭਈ ਬਾਹਰਲਾ ਕੋਈ ਵੀ ਬੰਦਾ ਆ ਕੇ, ਕੋਈ ਵੀ ਮੁਲਕ ਹੋਵੇ, ਚਾਹੇ ਈਰਾਨ ਆ, ਰਸ਼ੀਆ ਆ, ਇੰਡੀਆ ਆ, ਕੋਈ ਵੀ ਇੱਥੇ ਦੇ ਸਿਟੀਜ਼ਨ ਨੂੰ ਆ ਕੇ ਧਮਕੀਆਂ ਨਾ ਦੇ ਸਕੇ। ਸੋ ਇੰਨੀ ਮਿਹਨਤ ਤੋਂ ਬਾਅਦ ਸੈਨੇਟ ਚੋਂ ਵੀ ਬਿੱਲ ਪਾਸ ਹੋ ਚੁੱਕਾ, ਹੁਣ ਅਸੈਂਬਲੀ 'ਚ ਜਾਣਾ ਆ। ਹੁਣ ਇਹਨਾਂ ਆਰਗੇਨਾਈਜੇਸ਼ਨਸ ਨੇ ਫੁੱਲ ਸਕੈਚ ਫੁੱਲ ਫਲੈਜ ਜਿਹੜਾ ਆ ਉਹ ਇਹਦੇ ਵਿਰੁੱਧ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਸੋ ਅੱਜ ਦੀਆਂ ਸਾਰੀਆਂ ਅਖਬਾਰਾਂ 'ਚ ਹੈਡਲਾਈਨਸ ਲੱਗੀਆਂ ਆ ਵੀ ਅਸੀਂ ਦੋਨੋਂ ਹੀ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਤੇ ਕੋਹਿਨਾ ਜਿਹੜੀ ਆ ਇਸ ਦਾ ਵਿਰੋਧ ਕਰਨ ਜਾ ਰਹੇ ਆ ਵੀ ਇਹ ਹਿੰਦੂਆਂ ਦੇ ਉਲਟ ਬਿੱਲ ਹੈਗਾ, ਜਦ ਕਿ ਕਿਤੇ ਵੀ ਇਦਾਂ ਦੀ ਕੋਈ ਗੱਲ ਨਹੀਂ ਹੈ। ਜੇ ਹਿੰਦੂਆਂ ਨਾਲ ਵੀ ਕਿਤੇ ਧੱਕਾ ਹੁੰਦਾ ਹੈ, ਉਹਦਾ ਵੀ ਵਿੱਚ ਹੀ ਆਉਂਦਾ ਆ ਵੀ ਹਾਂ, ਜੇ ਅਮਰੀਕਨ ਹਿੰਦੂ ਕੋਈ ਸਿਟੀਜ਼ਨ ਆ, ਉਹਨੂੰ ਕੋਈ ਧਮਕੀ ਦਿੰਦਾ ਆ, ਉਹਨੂੰ ਡਰਾਉਂਦਾ ਹੈਗਾ, ਉਹ ਉਹਦੇ ਸੇਫਟੀ ਦੇ ਲਈ ਇਹ ਬਿੱਲ ਹੈਗਾ। ਸੋ ਸਾਡਾ ਸਾਰਿਆਂ ਦਾ ਜਿਹੜਾ ਫਰਜ਼ ਬਣਦਾ ਆ, ਸਾਡੀਆਂ ਜਿੰਨੀਆਂ ਵੀ ਗੁਰੂ ਘਰਾਂ ਦੀਆਂ ਕਮੇਟੀਆਂ ਆ, ਉਹ ਅਕਾਊਂਟੇਬਿਲਟੀ ਉਹਨਾਂ ਤੋਂ ਬਣਾਓ, ਉਹਨਾਂ ਨੂੰ ਪੁੱਛੋ ਵੀ ਭਾਈ ਤੁਸੀਂ ਕੀ ਕਰ ਰਹੇ ਹੈਗੇ ਆ। ਖਾਸ ਕਰਕੇ ਫਰੀਮੌਂਟ ਗੁਰਦੁਆਰਾ ਸਾਹਿਬ ਦੀ ਜਿਹੜੀ ਕਮੇਟੀ ਆ, ਜਿਨ੍ਹਾਂ ਨੇ ਇਨੀਸ਼ੀਏਟਿਵ ਲਿਆ ਸੀ, ਉਹਨਾਂ ਨੂੰ ਹੁਣ ਇਹ ਚਾਹੀਦਾ ਵੀ ਤੁਸੀਂ ਕੀ ਕਰ ਰਹੇ ਆ ਅਮਰੀਕਨ ਜਿਹੜੀ ਪਬਲਿਕ ਹੋਰ ਆਰਗੇਨਾਈਜੇਸ਼ਨਸ ਆ, ਹੋਰ ਗੁਰੂ ਘਰ।
ਐਗਜ਼ੈਕਟਲੀ। ਲਾ ਮੇਕਰਸ ਨੂੰ ਕੀ ਦੱਸ ਰਹੇ ਆ, ਜਿਹੜੇ ਜਿਹੜੇ ਲਾ ਐਨਫੋਰਸਮੈਂਟ ਆ, ਤੁਸੀਂ ਕਿਹੜੀਆਂ ਟ੍ਰੇਨਿੰਗਸ ਜਿਹੜੀਆਂ ਉਹਨਾਂ ਨੂੰ ਦੱਸ ਰਹੇ ਆ?
ਜੀ
ਆ ਹਾਂ, ਚਲੋ ਬਹੁਤ ਵਧੀਆ ਕਾਰਜ ਕੀਤਾ, ਇਨਵੈਸਟੀਗੇਸ਼ਨ ਕੀਤੀ ਤੁਸੀਂ ਇਹਨਾਂ ਆਰਗੇਨਾਈਜੇਸ਼ਨਸ ਦੇ ਉਲਟ, ਵਧੀਆ ਹੈ, ਬਹੁਤ ਵਧੀਆ, ਚੰਗੀ ਗੱਲ ਆ। ਪਰ ਅਗਲੀ ਕਾਰਵਾਈ ਦੇਖੋ, ਜਿਸ ਤਰੀਕੇ ਦੇ ਨਾਲ ਉਹ ਜਿੱਥੇ ਜਾ ਕੇ ਆਪਣੀਆਂ ਜੜ੍ਹਾਂ ਵੱਢ ਰਹੇ ਆ, ਉਹਦਾ ਤੁਹਾਡੇ ਕੋਲ ਕੀ ਜਵਾਬ ਹੈਗਾ ਆ? ਇਹ ਵੀ ਜਿਹੜਾ ਉਹ ਆਪਾਂ ਨੂੰ ਸਮਝਣ ਦੀ ਜਿਹੜੀ ਜ਼ਰੂਰਤ ਆ। ਇਹ ਨਾ ਕਰੋ ਵੀ ਹੁਣ ਤੁਸੀਂ ਮਾਈਂਡ ਕਰਿਓ ਜਾਂ ਗੁੱਸਾ ਕਰਿਓ ਵੀ ਸਾਨੂੰ ਜਿਹੜਾ ਉਹ ਕਿਉਂ ਜਿਹੜਾ ਉਹ ਕਿਹਾ ਜਾ ਰਿਹਾ। ਇਹ ਆਪਣੇ ਆਪਾਂ ਭਵਿੱਖ ਦੀ ਖਾਤਰ ਇਹ ਜਿਹੜੀ ਗੱਲ ਕਰ ਰਹੇ ਹਾਂ। ਜੇ ਆਪਾਂ ਇਹਨਾਂ ਨੂੰ ਸਵਾਲ ਨਹੀਂ ਕਰਾਂਗੇ, ਉਹਨਾਂ ਨੂੰ ਨਹੀਂ ਪੁੱਛਾਂਗੇ ਵੀ ਭਾਈ ਕੀ ਤੁਸੀਂ ਕਰ ਰਹੇ ਆ, ਤਾਂ ਫਿਰ ਕੰਮ ਜਿਹੜਾ ਉਹ ਖਰਾਬ ਆ। ਕੱਲਾ ਇੱਕ ਗੁਰੂ ਘਰ ਦਾ ਇਹ ਕੰਮ ਨਹੀਂ, ਕੱਲੇ ਇੱਕ ਸਿੱਖ ਦਾ ਇਹ ਕੰਮ ਨਹੀਂ, ਕੱਲੀ ਇੱਕ ਮਾਈਨੋਰਟੀ ਵਾਲਿਆਂ ਦਾ ਇਹ ਕੰਮ ਨਹੀਂ, ਇਹ ਸਾਰਿਆਂ ਦਾ ਸਾਂਝਾ ਜਿਹੜਾ ਇਹ ਕੰਮ ਆ। ਸਿੱਖਾਂ ਨੇ ਆਪਣੇ ਮੋਢਿਆਂ ਤੇ ਇਹਦਾ ਭਾਰ ਚੱਕਿਆ ਹੈ ਬਿੱਲ ਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ ਵੀ ਇਹ ਇਹ ਇਸ ਟਾਈਮ ਇਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਲੱਗੇ ਹੋਏ ਆ। ਹੁਣ ਮੋਦੀ ਦੇਖੋ ਕੈਨੇਡਾ ਜਾ ਕੇ ਗਿਆ ਆ ਤੇ HAF ਵਾਲੇ ਦੇਖੋ ਕਿੱਦਾਂ ਤੇਜ਼ ਜਿਹੜੇ ਉਹ ਹੋਏ ਪਏ ਆ ਵੀ ਸੈਨੇਟ ਦੇ ਵਿੱਚ ਇਹ ਬਿੱਲ ਪਾਸ ਕਿੱਦਾਂ ਹੋ ਗਿਆ। ਉਹ ਅਗਲਾ ਮੰਗਦਾ ਹੋਣਾ ਰਿਪੋਰਟ ਅਮਿਤ ਸ਼ਾਹ ਵੀ ਹਾਂ ਭਾਈ ਤੁਸੀਂ ਕੀ ਕਰ ਰਹੇ ਹੋ, ਤੇ ਉਹ ਅੱਗੋਂ ਜਿਹੜੇ ਹੁਣ ਕਿਸ ਤਰੀਕੇ ਦੇ ਨਾਲ ਲੱਗੇ ਹੋਏ ਨੇ, ਡਟੇ ਹੋਏ ਨੇ, ਇਹ ਜਿਹੜਾ ਉਹ ਦੇਖਣ ਵਾਲੀ ਗੱਲ ਆ। ਮੰਨ ਲਓ ਹਰਜੋਤ ਸਿੰਘ ਜੀ, ਆਪਾਂ ਨੂੰ ਹਰ ਇੱਕ ਪਰਸਪੈਕਟਿਵ ਤੋਂ ਇਹਨੂੰ ਸੋਚਣਾ ਤੇ ਦੇਖਣਾ ਪੈਣਾ ਆ, ਹਰ ਇੱਕ ਐਂਗਲ ਤੋਂ ਕਰਨਾ ਪੈਣਾ ਆ। ਅਸੈਂਬਲੀ 'ਚ ਮੰਨ ਲਓ ਆਪਾਂ ਪਾਸ ਵੀ ਕਰਾ ਦਿੰਨੇ ਆ, ਗਵਰਨਰ ਤੱਕ ਰੀਚ ਹੈਗੀ ਆਪਣੀ ਕਿਸੇ ਦੀ? ਕੀ ਗਵਰਨਰ ਗਵਰਨਰ ਤੋਂ ਆਲਰੇਡੀ ਜਿਹੜਾ ਕਾਸਟ ਵਾਲਾ ਬਿੱਲ ਆ ਫੇਲ ਕਰਵਾਤਾ ਸੀ ਉਹਨਾਂ ਨੇ, ਵੀਟੋ ਕਰਾਤਾ ਸੀਗਾ। ਇੱਕ ਵਾਰੀ ਜਦੋਂ Punjabi ਲੈਂਗੁਏਜ ਵਾਲਾ ਸੀਗਾ, ਉਹ ਵੀ ਜਿਹੜਾ ਉਹ ਗਵਰਨਰ ਨੇ ਜਿਹੜਾ ਵੀਟੋ ਕਰ ਦਿੱਤਾ ਸੀਗਾ। ਮੰਨ ਲਓ ਆਪਾਂ ਆਪਾਂ ਬਹੁਤ ਵਧੀਆ ਸੋਚ ਰੱਖਦੇ ਹਾਂ ਵੀ ਇਹ ਪਾਸ ਆਪਣਾ ਅਸੈਂਬਲੀ ਚੋਂ ਵੀ ਪਾਸ ਹੋ ਜਾਂਦਾ ਆ, ਫਿਰ ਅੱਗੇ ਕੀ ਕੀ ਗਵਰਨਰ ਤਾਂ ਨਾ ਗਵਰਨਰ ਦਾ ਕੰਨ ਤਾਂ ਨਹੀਂ ਅਗਲਿਆਂ ਨੇ ਭਰ ਦਿੱਤੇ ਪਹਿਲਾਂ ਹੀ। ਆਪਣੀ ਕੀ ਅਪਰੋਚ ਹੋਣੀ ਚਾਹੀਦੀ ਆ, ਲਾ ਐਨਫੋਰਸਮੈਂਟ ਨੂੰ ਜਿਹੜਾ ਉਹ ਕੀ ਜਿਹੜਾ ਉਹ ਚੱਲ ਰਿਹਾ ਹੈਗਾ ਆ, ਕੀ ਉਹਨਾਂ ਨੂੰ ਦੱਸਣਾ ਹੈਗਾ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਤੁਸੀਂ ਤੁਹਾਨੂੰ ਦੇਖਣ ਦੀ ਜਿਹੜੀ ਉਹ ਲੋੜ ਹੈਗੀ ਆ। ਸੋ ਹਰਜੋਤ ਸਿੰਘ ਜੀ, ਵੱਡੇ ਪੱਧਰ ਦੇ ਉੱਤੇ ਹਮਲਾ ਮਾਰਨ ਦੀ ਜ਼ਰੂਰਤ ਆ। ਆਪਾਂ ਇਸ ਚੀਜ਼ ਸੋਚ ਕੇ ਜਿਹੜਾ ਖੁਸ਼ ਨਾ ਹੋ ਜਾਈਏ ਵੀ ਹਾਂ ਜੀ ਹੁਣ ਆਪਾਂ ਸੈਨੇਟ ਦੇ ਵਿੱਚ ਇਸ ਨੂੰ ਪਾਸ ਕਰਾ ਲਿਆ ਤੇ ਹੁਣ ਆਪਾਂ ਨੂੰ ਅੱਗੇ ਕੁਝ ਕਰਨ ਦੀ ਜਿਹੜੀ ਉਹ ਜ਼ਰੂਰਤ ਨਹੀਂ ਆ। ਯੂ ਐਸ ਦੀ ਲਾ ਐਨਫੋਰਸਮੈਂਟ ਨੂੰ ਐਜੂਕੇਟ ਕਰਨਾ, ਭਾਰਤ ਸਰਕਾਰ ਦੇ ਜਿਹੜੇ ਕੈਂਪੇਨ ਚੱਲ ਰਹੇ ਆ ਇੰਟੀਮੀਡੇਸ਼ਨ ਦੇ, ਬੁਲਿੰਗ ਦੇ, ਮਰਡਰ ਕਮਿਟ ਕਰਨ ਦੇ, ਅਸੈਸੀਨੇਸ਼ਨ ਪਲਾਟਸ ਜਿਹੜੇ ਉਹ ਬਣਾਉਣ ਦੇ, ਮਰਡਰ ਫਾਰ ਹਾਇਰ ਜਿਹੜੇ ਪਲਾਟਸ ਦੇ ਉੱਤੇ ਅਮਰੀਕਨ ਸੋਇਲ ਦੇ ਉੱਤੇ, ਜੇ ਇਹ ਗੱਲ ਅਸੀਂ ਲਾ ਐਨਫੋਰਸਮੈਂਟ ਨੂੰ ਦੱਸਦੇ ਹਾਂ ਤਾਂ ਇਹ ਹਿੰਦੂ ਫੋਬੀਆ ਨਹੀਂ, ਇਹ ਐਂਟੀ ਹਿੰਦੂ ਜਾਂ ਐਂਟੀ ਇੰਡੀਅਨ ਨਹੀਂ, ਇਹ ਫਾਰ ਅਮਰੀਕਨ ਅਮਰੀਕਨ ਦੀ ਜਿਹੜੀ ਉਹ ਆਪਾਂ ਗੱਲ ਕਰ ਰਹੇ ਹਾਂ ਵੀ ਅਮਰੀਕਨ ਲੋਕਾਂ ਦੀ ਸੁਰੱਖਿਆ ਕਿਸ ਤਰੀਕੇ ਦੇ ਨਾਲ ਯਕੀਨੀ ਜਿਹੜੀ ਉਹ ਬਣਾਈ ਜਿਹੜੀ ਉਹ ਜਾ ਸਕੇ। ਜਦ ਬੀਤੇ ਦਿਨਾਂ ਦੇ ਵਿੱਚ ਛੇ ਜੂਨ ਨੂੰ ਵਾਸ਼ਿੰਗਟਨ ਡੀਸੀ ਦੇ ਵਿੱਚ ਹਾਊਸ ਦੇ ਵਿੱਚ ਅਰਦਾਸ ਹੋਈ, ਉਸ ਤੋਂ ਬਾਅਦ ਚ ਜਿਹੜੇ ਉੱਥੇ ਪਹੁੰਚੇ ਸੀਗੇ ਲਾ ਮੇਕਰਸ, ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਹਾਂ, ਜੇ ਕੋਈ ਇੱਦਾਂ ਦੀ ਮਸਲਾ ਆਉਂਦਾ ਆ ਤਾਂ ਅਸੀਂ ਅਜਿਹੇ ਕਾਨੂੰਨਾਂ ਦੇ ਹੱਕ ਦੇ ਵਿੱਚ ਹੈਗੇ ਆ। ਇਸੇ ਤਰੀਕੇ ਦੇ ਨਾਲ ਹੋਰ ਜਿਹੜੇ ਲਾ ਮੇਕਰਸ ਆ, ਲਾ ਐਨਫੋਰਸਮੈਂਟ ਵਾਲੇ ਆ, ਉਹਨਾਂ ਨੂੰ ਤੁਹਾਨੂੰ ਦੱਸਣ ਦੀ ਜ਼ਰੂਰਤ ਆ। ਜਦੋਂ ਅਗਲੇ ਤੁਹਾਡੇ ਖਿਲਾਫ ਜਾ ਕੇ ਗੁਰੂ ਘਰਾਂ ਨੂੰ ਉਲਟ ਜਿਹੜਾ ਉਹ ਬੋਲ ਕੇ, ਦਹਿਸ਼ਤਗਰਦ ਅੱਡੇ ਦੱਸ ਕੇ, ਨਸ਼ੇ ਦੇ ਜਿਹੜੇ ਅੱਡੇ ਦੱਸ ਕੇ ਲਾ ਐਨਫੋਰਸਮੈਂਟ ਦੇ ਕੰਨ ਭਰ ਰਹੇ ਆ, ਤੇ ਤੁਸੀਂ ਹੁਣ ਤੱਕ ਕੀ ਕੀਤਾ ਆ ਜੀ? ਇਹ ਵੀ ਥੋੜਾ ਜਿਹਾ ਦੱਸਿਆ ਜਾਵੇ ਵੀ ਤੁਸੀਂ ਉਹਨਾਂ ਨੂੰ ਕੋਈ ਟ੍ਰੇਨਿੰਗ ਹੋਰ ਦਿੱਤੀ ਆ, ਉਹਨਾਂ ਨੂੰ ਸੱਦ ਕੇ ਜਿਹੜਾ ਉਹ ਤੁਸੀਂ ਕੀ ਜਿਹੜਾ ਉਹ ਕਰ ਰਹੇ ਆ। ਸੋ ਇਹ ਇੱਕ ਕਮੇਟੀ ਦਾ ਕੰਮ ਨਹੀਂ, ਇਹ ਸਾਰੇ ਗੁਰੂ ਘਰਾਂ ਨੂੰ ਇਹ ਚੀਜ਼ਾਂ ਜਿਹੜੀਆਂ ਉਹ ਕਰਨ ਦੀ ਜਿਹੜੀ ਉਹ ਜ਼ਰੂਰਤ ਆ। ਹਾਂ, ਆਪਣੇ ਉੱਥੇ ਆਉਂਦੇ ਨੇ, ਆਪਾਂ ਉਹਨਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕਰ ਦਿੰਦੇ ਆ ਤੇ ਆਪਾਂ ਉਹਨੇ 'ਚ ਖੁਸ਼, ਅਗਲੇ ਵੀ ਖੁਸ਼, ਅਗਲੇ ਜਿਹੜੀ ਉਹ ਫਤਿਹ ਬੁਲਾ ਕੇ ਚਲੇ ਜਾਂਦੇ ਆ। ਅਸੀਂ ਸਿੱਖ ਇੱਦਾਂ ਖੁਸ਼ ਪੱਬਾਂ ਭਾਰ ਹੋ ਜਾਂਦੇ ਵੀ ਲੈ ਵੀ ਦੇਖ ਵੀ ਉਹਨੇ ਆਪਾਂ ਨੂੰ ਗੁਰੂ ਘਰ ਜਾ ਕੇ ਫਤਿਹ ਬੁਲਾਤੀ, ਹੁਣ ਤਾਂ ਬੱਲੇ ਬੱਲੇ ਜਿਹੜੀ ਉਹ ਹੋ ਗਈ ਆ। ਪਰ ਅੰਦਰ ਖਾਤੇ ਕੀ ਕਰ ਰਹੇ ਹੋ, ਕਿੱਥੇ ਜਿਹੜੀ ਆ ਆਪਣੀ ਮਜ਼ਬੂਤੀ ਦੇ ਨਾਲ ਆਪਣੇ ਪੈਰ ਜਿਹੜੇ ਉਹ ਲਾਉਣੇ ਆ, ਕਿੱਥੇ ਤੁਹਾਡੀਆਂ ਜੜ੍ਹਾਂ ਵੱਢਣ ਦੀ ਕੋਸ਼ਿਸ਼ ਹੋ ਰਹੀ ਆ, ਉਹਦੇ ਲਈ ਕਾਰਵਾਈਆਂ ਜਿਹੜੀਆਂ ਆਪਾਂ ਨੂੰ ਬਹੁਤ ਵਧੀਆ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ, ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਕਰਨ ਦੀ ਜਿਹੜੀ ਉਹ ਜ਼ਰੂਰਤ ਆ। ਨਹੀਂ ਤਾਂ ਫਿਰ ਆਪਾਂ ਬਾਅਦ ਦੇ ਵਿੱਚ ਆਪਾਂ ਫਿਰ ਪਛਤਾਉਂਦੇ ਆ ਵੀ ਆ ਕੀ ਹੋ ਗਿਆ। ਇਹ ਬਾਅਦ ਦੇ ਵਿੱਚ ਕਹਿਣਾ ਨਾ ਲੈ ਯਾਰ ਆਪਾਂ ਤਾਂ ਅਸੈਂਬਲੀ 'ਚ ਪਾਸ ਕਰਾ ਲਿਆ ਸੀ ਤਾਂ ਗਵਰਨਰ ਨੇ ਫੇਲ ਕਰਤਾ, ਹੁਣ ਆਪਾਂ ਕੀ ਜਿਹੜਾ ਉਹ ਕਰ ਸਕਦੇ ਹਾਂ। ਸੋ ਉਹਦੇ ਲਈ ਪਹਿਲਾਂ ਹੀ ਜਿਹੜਾ ਉਹ ਤਿਆਰੀਆਂ ਰੱਖੋ ਵੀ ਅਸੈਂਬਲੀ 'ਚ ਕਿੱਦਾਂ ਪਾਸ ਕਰਾਉਣਾ ਤੇ ਗਵਰਨਰ ਤੋਂ ਇਸ ਦੇ ਉੱਤੇ ਸਾਈਨ ਕਿੱਦਾਂ ਕਰਾਉਣਾ।
ਸੋ ਸਾਡਾ ਇਸ ਖਬਰ ਨੂੰ ਸਾਂਝੀ ਕਰਨ ਦਾ ਮਤਲਬ ਇਹ ਆ ਵੀ ਜਿੱਥੇ ਇੰਨੀ ਮਿਹਨਤ ਕੀਤੀ ਆ, ਸੈਨੇਟ ਦੇ ਵਿੱਚ ਯੂਨੈਨੀਮਸਲੀ ਬਿੱਲ ਪਾਸ ਹੋਇਆ ਅਠੱਤੀ ਦੇ ਮੁਕਾਬਲੇ ਜ਼ੀਰੋ ਦੇ ਨਾਲ।
ਬਿਲਕੁਲ ਜੀ।
ਦੂਸਰੇ ਪਾਸੇ ਹੁਣ ਇਹ ਅਸੈਂਬਲੀ ਦੇ ਵਿੱਚ ਜਾਣਾ ਆ ਤੇ ਫਿਰ ਗਵਰਨਰ ਨੇ ਇਹਦੇ ਤੇ ਸਾਈਨ ਕਰਨੇ ਹੈਗੇ ਆ। ਸੋ ਹਿੰਦੂ ਅਮਰੀਕਨ ਫਾਊਂਡੇਸ਼ਨ ਤੇ ਕੋਹਿਨਾ ਜਿਹੜੀ ਹਿੰਦੂਆਂ ਦੀ ਆਰਗੇਨਾਈਜੇਸ਼ਨ ਆ, ਇਹਨਾਂ ਨੇ ਫੁੱਲ ਫਲੈਜ ਜਿਹੜੀ ਕੈਂਪੇਨ ਆ ਉਹ ਸ਼ੁਰੂ ਕਰ ਦਿੱਤੀ ਆ ਅਸੈਂਬਲੀ ਮੈਂਬਰਸ ਨੂੰ ਕੰਟੈਕਟ ਕਰਨ ਦੇ ਲਈ ਤੇ ਗਵਰਨਰ ਦੇ ਆਫਿਸ ਨੂੰ ਕੰਟੈਕਟ ਕਰਨ ਦੇ ਲਈ। ਸੋ ਸਾਡੇ ਸਾਰੇ ਸਿੱਖਾਂ ਦਾ, ਜਿੰਨੇ ਵੀ ਸਾਡੇ ਲਿਸਨਰ ਆ, ਉਹਨਾਂ ਦਾ ਫਰਜ਼ ਬਣਦਾ ਵੀ ਜਿਹੜੀ ਜਿਹੜੀ ਵੀ ਗੁਰੂ ਘਰ ਦੀ ਗੁਰੂ ਘਰ ਦੇ ਵਿੱਚ ਤੁਸੀਂ ਜਾਂਦੇ ਹੋ, ਉਸ ਗੁਰੂ ਘਰ ਦੀ ਕਮੇਟੀ ਨੂੰ ਪੁੱਛੋ ਵੀ ਭਾਈ ਐਸ ਬੀ ਪੰਜ ਸੌ ਨੌਂ ਬਿੱਲ ਦੇ ਉੱਤੇ ਤੁਸੀਂ ਜਿਹੜੇ ਬਾਕੀ ਸਾਡੇ ਹੋਰ ਸਿੱਖ ਭੈਣ ਭਰਾ ਆ ਜਾਂ ਸਾਡੇ ਜਿਹੜੇ ਹੋਰ ਅਮਰੀਕਨ ਨੇਬਰਸ ਹੈਗੇ ਆ, ਉਹਨਾਂ ਨੂੰ ਐਜੂਕੇਟ ਕਰਨ ਦੇ ਲਈ ਕੀ ਤੁਹਾਡੀ ਜਿਹੜੀ ਆ ਸੇਵਾਵਾਂ ਆ, ਕੀ ਤੁਸੀਂ ਕਰ ਰਹੇ ਆ, ਕੀ ਤੁਸੀਂ ਸੁੱਤੇ ਪਏ ਹੈਗੇ ਆ। ਇਹ ਬਹੁਤ ਜ਼ਰੂਰੀ ਹੈਗਾ। ਜੇ ਬਿੱਲ ਇਸ ਵਾਰੀ ਫੇਰ ਗਵਰਨਰ ਨੇ ਵੀਟੋ ਕਰ ਦਿੱਤਾ, ਔਰ ਇਹਦੇ ਬਹੁਤ ਜ਼ਿਆਦਾ ਚਾਂਸ ਆ, ਇਹ ਆਪਾਂ ਬਿਲਕੁਲ ਕਹਿ ਰਹੇ ਆ, ਅਸੀਂ ਹਵਾਈ ਪੁਲ ਨਹੀਂ ਬਣਾਉਂਦੇ ਪਏ, ਹਾਂ ਜੀ ਆਹ ਹੋ ਜਾਣਾ ਦੋ ਮਹੀਨਿਆਂ ਦੇ ਵਿੱਚ ਰੈਡੀ ਹੋ ਜਾਓ ਬਿਲਕੁਲ। ਸੋ ਇਹ ਬਹੁਤ ਜ਼ਿਆਦਾ ਚਾਂਸ ਆ ਵੀ California ਦਾ ਗਵਰਨਰ ਗੈਵਿਨ ਨਿਊਸਮ ਇਸ ਬਿੱਲ ਨੂੰ ਵੀਟੋ ਕਰੇਗਾ।
ਕਿਉਂਕਿ ਉਹਨੇ ਪਹਿਲਾਂ ਵੀਟੋ ਕੀਤੇ ਹੈਗੇ ਆ, ਕਿਉਂਕਿ ਖੁਦ ਉਹ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਆ ਤੇ ਉਹਨੂੰ ਪਤਾ ਵੀ ਹੁਣ ਕਿਸ ਤਰ੍ਹਾਂ ਜਿਹੜੀਆਂ ਡੋਨੇਸ਼ਨਸ ਇਕੱਠੀਆਂ ਕਰਨੀਆਂ ਹੈਗੀਆਂ। ਸਿੱਖਾਂ ਦੀ ਗਿਣਤੀ ਬਹੁਤ ਵੱਡੀ ਆ California ਦੇ ਵਿੱਚ। ਜੇ ਅਸੀਂ ਇਹਦੇ ਵਿੱਚ ਹਾਰ ਜਾਂਦੇ ਆ, ਬਿੱਲ ਵੀਟੋ ਹੋ ਜਾਂਦਾ, ਫਿਰ ਗਾਹਾਂ ਨੂੰ ਕਿਸੇ ਨੇ ਜਿਹੜਾ ਤੁਹਾਡੀ ਸਾਈਡ ਨਹੀਂ ਲੈਣੀ। ਬਹੁਤ ਜ਼ੋਰ ਕਰਕੇ ਜਿਹੜੇ ਆ ਇਹ ਬਿੱਲ ਨੂੰ ਲੈ ਕੇ ਆਏ ਹੈਗੇ ਆ। ਸੋ ਪੂਰੀ ਹੁਣ ਤੁਸੀਂ ਦੇਖ ਲਓ ਵੀ ਇਹ ਆਰਗੇਨਾਈਜੇਸ਼ਨਸ ਨੇ ਜ਼ੋਰ ਲਾਣਾ ਸ਼ੁਰੂ ਕਰਤਾ। ਸਾਡਾ ਸਾਰਿਆਂ ਦਾ ਫਰਜ਼ ਫਰਜ਼ ਬਣਦਾ, ਕੱਲੇ ਕੱਲੇ ਗੁਰਸਿੱਖ ਦਾ, ਕੱਲੇ ਕੱਲੇ ਸਿੱਖ ਦਾ, ਕੱਲੇ ਕੱਲੇ ਪੰਜਾਬੀ ਦਾ, ਨੋ ਮੈਟਰ ਤੁਸੀਂ ਪੰਜਾਬੀ ਆ, ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਅਮਰੀਕਾ 'ਚ ਅਸੀਂ ਰਹਿਣਾ, ਬੱਚਿਆਂ ਨੇ ਵੀ ਸਾਡਿਆਂ ਨੇ ਇੱਥੇ ਰਹਿਣਾ। ਸੋ ਉਹਨਾਂ ਦੇ ਫਿਊਚਰ ਦੇ ਲਈ ਇਹ ਬਿੱਲ ਹੈਗਾ ਤਾਂ ਕਿ ਬਾਹਰ ਦਾ ਮੁਲਕ ਆ ਕੇ ਧੱਕਾ ਨਾ ਕਰ ਸਕੇ। ਸੋ ਆਪਣੀ ਆਪਣੀ ਕਮੇਟੀ ਨੂੰ, ਜਿਹੜੀ ਗੁਰੂ ਘਰਾਂ ਦੀ ਕਮੇਟੀ ਆ, ਉਹਨੂੰ ਅਕਾਊਂਟੇਬਿਲਟੀ, ਉਹਨਾਂ ਨੂੰ ਅਕਾਊਂਟੇਬਲ ਬਣਾਓ ਵੀ ਭਾਈ ਕੀ ਤੁਹਾਡਾ ਜਿਹੜਾ ਤੁਸੀਂ ਹਰ ਵੀਕ ਅਨਾਉਂਸ ਕਰਦੇ ਆ ਵੀ ਹਾਂ ਗਵਰਨਰ ਦੇ ਆਫਿਸ ਨੂੰ ਕੰਟੈਕਟ ਕਰੋ ਜਾਂ ਅਸੈਂਬਲੀ ਮੈਂਬਰਸ ਨੂੰ ਕੰਟੈਕਟ ਕਰੋ, ਇਹ ਬਿੱਲ ਜਿਹੜਾ ਪਾਸ ਹੋਣਾ ਚਾਹੀਦਾ, ਉਹਦੇ ਤੇ ਸਾਈਨ ਹੋਣੇ ਚਾਹੀਦੇ ਆ। ਨਹੀਂ ਤਾਂ ਜਿਹੜੇ ਅਸੀਂ ਇੰਨੇ ਇੰਨੇ ਵੱਡੇ ਵੱਡੇ ਨਗਰ ਕੀਰਤਨ ਕਰਦੇ ਆ, ਇੱਕ ਇੱਕ ਸ਼ਹਿਰ 'ਚ ਸੱਤ ਸੱਤ ਦਸ ਦਸ ਕਰਦੇ ਆ, ਉਹ ਕੋਈ ਫਾਇਦਾ ਨਹੀਂ ਹੈ। ਉਹ ਠੀਕ ਆ ਵੀ ਆਪਾਂ ਉੱਥੇ ਪਕੌੜੇ ਜਲੇਬੀਆਂ ਛਕ ਕੇ ਆ ਜਾਂਗੇ, ਪਰ ਜਿਸ ਇਸ਼ੂ ਦੇ ਉੱਤੇ ਆਰਗੇਨਾਈਜੇਸ਼ਨ ਜਿਹੜੀਆਂ ਹਿੰਦੂਆਂ ਦੀ ਆਰਗੇਨਾਈਜੇਸ਼ਨ ਜਿਨ੍ਹਾਂ ਦੇ ਕੋਲ ਮਿਲੀਅਨਸ ਆਫ ਡਾਲਰ ਦੀਆਂ ਡੋਨੇਸ਼ਨਸ ਆਉਂਦੀਆਂ, ਉਹ ਕੰਮ ਕਰ ਰਹੀਆਂ।
ਗ੍ਰਾਂਟਾਂ ਆ।
ਸੋ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਰਲ ਕੇ ਇਹਦੇ ਉੱਤੇ ਜਿਹੜਾ ਕੰਮ ਕਰਨਾ ਚਾਹੀਦਾ ਹੈਗਾ।
ਹਰਜੋਤ ਸਿੰਘ ਜੀ, ਉਹਨਾਂ ਨੇ ਅਮੈਂਡਮੈਂਟਸ ਜਿਹੜੀਆਂ ਵਿੱਚ ਜਿਹੜੀਆਂ ਲਿਖੀਆਂ ਨਾ, ਉਹ ਪੜ੍ਹਨ ਵਾਲੀਆਂ ਆ। ਉਹਨਾਂ ਨੇ ਅਮੈਂਡਮੈਂਟਸ ਫਸਟ ਅਮੈਂਡਮੈਂਟ ਦੇ ਐਂਗਲ ਤੋਂ ਜਿਹੜੀਆਂ ਆ ਨਾ ਲਿਆ ਕੇ ਵਿੱਚ ਫਸਾਈਆਂ ਆ। ਨਾਲੇ ਉਹਨਾਂ ਨੇ ਵੀ ਇੱਕ ਸਪੈਸ਼ਲ ਅਮੈਂਡਮੈਂਟ ਕੀਤੀ, ਕਹਿੰਦੇ ਵੀ ਜਿਹੜਾ ਬੰਦਾ ਨਾਨ ਇਮੀਗ੍ਰੈਂਟ ਵੀਜ਼ੇ ਤੇ ਆ ਨਾ, ਉਹਨੂੰ ਨਾ ਕੁਛ ਕਿਹੋ, ਕਿਉਂਕਿ ਆਪ ਸਾਰੇ ਉਦਾਂ ਦੇ ਆ। ਭਾਰਤ ਦੇ ਜਿਹੜੇ ਆ ਬਸ਼ਿੰਦੇ ਹੁੰਦੇ ਹੋਏ ਅਮਰੀਕਾ ਜਾ ਕੇ ਅਮਰੀਕੀ ਸਿਟੀਜ਼ਨਸ ਨੂੰ, ਅਮਰੀਕੀਆਂ ਨੂੰ ਇੱਥੇ ਜਿਹੜੇ ਆ ਉਹਨਾਂ ਦੀਆਂ ਕਮਿਊਨਿਟੀਜ਼ ਨੂੰ ਜਿਹੜਾ ਉਹ ਖਤਰਾ ਪ੍ਰਦਾਨ ਕਰ ਰਹੇ ਆ, ਟਰਾਂਸਨੈਸ਼ਨਲ ਰਿਪਰੈਸ਼ਨ ਕਰ ਰਹੇ ਆ, ਤੇ ਕਹਿੰਦੇ ਵੀ ਉਹਨਾਂ ਨੂੰ ਓਮਿਟ ਕਰ ਦਿਓ ਇਹਦੇ ਵਿੱਚੋਂ। ਇਦਾਂ ਦੀਆਂ ਅਮੈਂਡਮੈਂਟ ਦੀ ਉਹ ਇਸ ਦੇ ਵਿੱਚ ਮੰਗ ਜਿਹੜੀ ਉਹ ਕਰ ਰਹੇ ਆ। ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਨਾ ਸੁੱਤੇ ਨਾ ਰਹਿ ਜਿਓ, ਉੱਥੇ ਅਮੈਂਡਮੈਂਟ ਹੋ ਜਾਏ ਤਾਂ ਆਪਾਂ ਨੂੰ ਪਤਾ ਹੀ ਨਾ ਲੱਗੇ, ਆਪਾਂ ਐਵੇਂ ਰੌਲਾ ਪਾਈ ਜਾਈਏ, ਲੈ ਜੀ ਅੱਜ ਬਿੱਲ ਵੀ ਪਾਸ ਕਰਾਤਾ ਤੇ ਵਿੱਚ ਕੀ ਲਿਖਿਆ ਆ ਉਹਦਾ ਵੀ ਪਤਾ ਹੋਣਾ ਚਾਹੀਦਾ ਹੈ ਨਾ। ਸੋ ਉਹਨਾਂ ਨੇ ਏਜੰਟ ਆਫ ਫੋਰਨ ਗਵਰਨਮੈਂਟ ਨੂੰ ਸਪੈਸ਼ਲ ਡਿਫਾਈਨ ਕਰਨ ਦੀ ਇਸ ਦੇ ਵਿੱਚ ਅਮੈਂਡਮੈਂਟ ਸੋਧ ਦੀ ਮੰਗ ਕੀਤੀ ਆ ਵੀ ਤੁਸੀਂ ਇਦਾਂ ਕਰੋ ਵੀ ਜਿਹੜਾ ਨਾਨ ਇਮੀਗ੍ਰੈਂਟ ਵੀਜ਼ੇ ਦੇ ਉੱਤੇ ਬੰਦਾ ਆ ਉਹਨੂੰ ਇਹਦੇ ਵਿੱਚ ਨਾ ਇਨਕਲੂਡ ਕੀਤਾ ਜਾਵੇ, ਉਹ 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 ਜਿਹੜੇ ਬੰਦੇ ਨੂੰ ਜਿਹੜਾ ਇਸ ਦੇ ਵਿੱਚੋਂ ਛੱਡ ਦਿੱਤਾ ਜਾਵੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਅੰਦਰ ਖਾਤੇ ਜਿਹੜੀਆਂ ਉਹ ਚੱਲ ਰਹੀਆਂ, ਤੇ ਆਪਾਂ ਐਵੇਂ ਪੱਟਾਂ ਤੇ ਥਾਪੀਆਂ ਮਾਰ ਕੇ ਪੱਬਾਂ ਭਾਰ ਨਾ ਹੋ ਕੇ ਜਿਹੜਾ ਚੱਲੀਏ ਵੀ ਸਭ ਕੁਝ ਜਿਹੜਾ ਉਹ ਭਲਾ ਚੰਗਾ ਚੱਲ ਰਿਹਾ। ਅਗਲੇ ਤੁਹਾਡੇ ਹੀ ਬਿੱਲ ਦੇ ਵਿੱਚ ਕੋਈ ਅਜਿਹੀਆਂ ਚੀਜ਼ਾਂ ਫਸਾ ਕੇ ਨਾ ਚਲੇ ਜਾਣ ਜਿਹੜੀਆਂ ਬਾਅਦ ਦੇ ਵਿੱਚ ਤੁਸੀਂ ਫੇਰ ਕਹੋ ਯਾਰ ਬਿੱਲ ਤਾਂ ਪਾਸ ਕਰਾਇਆ ਸੀ, ਬਾਅਦ ਬਣਿਆ ਕੀ ਆ। ਸੋ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਜਿਹੜਾ ਉਹ ਰੱਖੋ ਵੀ ਅੰਦਰ ਖਾਤੇ ਜਿਹੜਾ ਉਹ ਕੀ ਚੱਲ ਰਿਹਾ ਆ, ਇਕੱਠੇ ਹੋ ਜਾਓ। ਸੋ ਅਦਰਵਾਈਜ਼ ਇਹ ਕੰਮ ਔਖਾ ਆ। ਅ, ਬਹੁਤ ਵਾਰੀ ਇਹ ਵੀ ਹੁੰਦਾ ਹਰਜੋਤ ਸਿੰਘ ਜੀ, ਇੱਕ ਚੀਜ਼ ਜਿਹੜੀ ਕਹਿ ਕੇ ਫਿਰ ਆਪਾਂ ਸਮਾਪਤੀ ਕਰਦੇ ਹਾਂ, ਬਹੁਤ ਵਾਰ ਇਹ ਵੀ ਹੁੰਦਾ ਆ, ਕਮੇਟੀਆਂ, ਗੁਰੂ ਘਰ ਦੀਆਂ ਕਮੇਟੀਆਂ ਦੇ ਲਈ ਆਪਸ ਦੇ ਵਿੱਚ ਜਿਹੜੀ ਆ ਸਿੰਗ ਫਸੇ ਹੁੰਦੇ ਆ ਬਹੁਤ ਸਾਰੇ ਲੋਕਾਂ ਦੇ, ਪਰ ਜਦੋਂ ਇੱਕ ਕਮੇਟੀ ਕੁਝ ਕਰ ਰਹੀ ਹੁੰਦੀ ਆ, ਵਿਰੋਧੀ ਫਿਰ ਉੱਥੋਂ ਗਾਇਬ ਹੋ ਜਾਂਦੇ ਆ। ਉਦੋਂ ਫਿਰ ਜਦੋਂ ਕੋਈ ਚੀਜ਼ ਕਰ ਰਹੇ ਹੁੰਦੇ ਆ, ਉਸ ਦੇ ਨਾਲ ਜਿਹੜਾ ਉਹਨਾਂ ਬੋਲਦੇ ਆ ਨਾ ਤਵੱਕੋ ਰੱਖਦੇ ਆ, ਤੇ ਫਿਰ ਕਹਿੰਦੇ ਵੀ ਨਹੀਂ ਜੀ, ਇਹ ਤਾਂ ਟੋਟਲੀ ਗਲਤ ਚੀਜ਼ ਜਿਹੜੀ ਉਹ ਚੱਲ ਰਹੀ ਆ।
ਜੀ।
ਉਹ ਕਹਿੰਦੇ ਵੀ ਜੇ ਅਸੀਂ ਕਰਾਂਗੇ ਤਾਂ ਤਾਂ ਹੀ ਠੀਕ ਆ, ਜੇ ਦੂਜਾ ਕਰ ਰਿਹਾ ਤੇ ਉਹ ਕਰ ਨਹੀਂ ਸਕਦਾ। ਭਾਈ ਆਹ ਚੀਜ਼ ਨੂੰ ਲਾਂਭੇ ਕਰੋ, ਇਸੇ ਚੀਜ਼ ਦਾ ਹੀ ਉਹ ਫਾਇਦਾ ਚੱਕਦੇ ਆ। ਉਹ ਕਹਿੰਦੇ ਵੀ ਤੁਸੀਂ ਆਪਸ ਦੇ ਵਿੱਚ ਲੜੀ ਰੱਖੋ, ਸਾਨੂੰ ਜਿਹੜਾ ਆ ਉਹ ਤੁਹਾਡੇ ਉੱਤੇ ਰੋਲਰ ਫੇਰਨ ਨੂੰ ਜਿਹੜਾ ਉਹ ਕੰਮ ਸੌਖਾ ਰਹੂਗਾ। ਸੋ ਭਾਈ ਇਕੱਠੇ ਹੋਵੋ, ਅਦਰਵਾਈਜ਼ ਇਹ ਫਿਰ ਕੰਮ ਖਰਾਬ ਜਿਹੜਾ ਉਹ ਹੁੰਦਾ ਜਾਣਾ। ਅਗਲੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਕਿੱਦਾਂ ਕਿੱਦਾਂ ਜਿਹੜੀਆਂ ਤੁਹਾਡੀਆਂ ਜੜ੍ਹਾਂ ਵੱਢਣ ਦੇ ਵਿੱਚ ਲੱਗੇ ਹੋਏ ਨੇ ਜੀ। ਤੇ ਹਰਜੋਤ ਸਿੰਘ ਜੀ, ਹੁਣ ਲੈਂਦੇ ਆ ਜੀ ਇਜਾਜ਼ਤ, ਪ੍ਰੋਗਰਾਮ ਦਾ ਸਮਾਂ ਹੋ ਗਿਆ ਜੀ ਹੁਣ ਸਮਾਪਤ। ਅ, ਸਭ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।